ਸਤਿ ਸ਼੍ਰੀ ਅਕਾਲ ਜੀ, ਮੈਂ ਸੁਖਵਿੰਦਰ ਸੋਹਲ ਤੇ ਤੁਸੀਂ ਦੇਖ ਰਹੇ ਹੋ Dainik ਸਵੇਰਾ ਟੀਵੀ। ਅ, ਪਿਛਲੇ ਅ, ਦਿਨੀ ਇੱਕ ਵੀ- ਵੀਡੀਓ ਵਾਇਰਲ ਹੋਈ ਆ, ਪੰਜਾਬ ਕਾਂਗਰਸ ਦੇ ਜਿਹੜੇ ਪ੍ਰਧਾਨ ਨੇ ਅ, ਰਾਜਾ ਵੜਿੰਗ, ਇਸ ਮਸਲੇ ਨੂੰ ਲੈ ਕੇ ਪੰਜਾਬ ਦੇ ਵਿੱਚ ਦਲਿਤ ਸਮਾਜ ਵੱਲੋਂ ਵੱਡਾ ਰੋਸ ਹੈ। ਅੱਜ ਸਾਡੇ ਨਾਲ ਡਾਕਟਰ ਬੀ ਆਰ ਅੰਬੇਦਕਰ ਅ, ਸੈਨ- ਸੰਘਰਸ਼ ਮੋਰਚਾ ਦੇ ਜਿਹੜੇ ਸੂਬਾ ਪ੍ਰਧਾਨ ਨੇ ਤਰਲੋਕ ਵਿੰਡਲ ਜੀ, ਉਹ ਸਾਡੇ ਨਾਲ ਆ, ਥਾਣੇ ਪਹੁੰਚੇ ਆ ਜੀ, ਅ, ਉਹਨਾਂ ਨਾਲ ਗੱਲ ਕਰਦੇ ਹਾਂ ਜੀ। ਸਰ, ਦੈਨਿਕ ਸਵੇਰਾ ਤੇ ਤੁਹਾਡਾ ਸਵਾਗਤ ਹੈ ਜੀ।
ਹਾਂਜੀ, welcome ਜੀ ਤੁਹਾਡਾ ਅਹ
ਅ, ਕੀ ਮਸਲਾ ਹੋਇਆ ਜੀ ਤੇ ਅੱਜ ਕਿਵੇਂ ਪਹੁੰਚੇ ਹੋ?
ਦੇਖੋ, ਜਿਹੜੇ ਤਰਨ ਤਾਰਨ ਦੇ ਵਿੱਚ ਜਿਮਨੀ ਚੋਣ ਚੱਲ ਰਹੀ ਆ, ਉਹਦੇ ਵਿੱਚ ਇੱਕ ਰੈਲੀ ਦੇ ਦੌਰਾਨ ਜਿਹੜਾ ਰਾਜਾ ਬੜਿੰਗ ਆ, ਜਿਹੜਾ ਜਿਹਦੇ ਧੌਣ ਦੇ ਵਿੱਚ ਕੀਲਾ ਹੀ ਕਹਿ ਸਕਦੇ ਜੱਟਵਾਦ ਦਾ, ਕਿ ਉਹਨਾਂ ਨੇ ਸਰਦਾਰ ਬੂਟਾ ਸਿੰਘ ਜੀ, ਸਾਡੇ ਬਹੁਤ ਹੀ ਸਤਿਕਾਰਯੋਗ, ਜਿਹੜੇ ਕਿ ਸਾਬਕਾ ਗ੍ਰਹਿ ਮੰਤਰੀ, ਇੰਡੀਆ ਦੇ ਗ੍ਰਹਿ ਮੰਤਰੀ ਰਹੇ ਆ, ਉਹਨਾਂ ਬਾਰੇ ਟਿੱਪਣੀਆਂ ਕੀਤੀਆਂ, ਗਲਤ ਅ, ਸ਼ਬਦਾਂ ਦਾ ਸ਼ਬਦਾਵਲੀ ਦਾ ਪ੍ਰਯੋਗ ਕੀਤਾ ਤੋਂ ਅ, ਕੀਤਾ ਵਾ, ਤਾਂ ਅਸੀਂ ਚਾਹੁੰਦੇ ਆ ਕਿ ਜਿਹੜਾ ਉਸ ਉੱਤੇ ਤੁਰੰਤ ਜਿਹੜਾ ਐਸਸੀ ਐਸਟੀ ਐਕਟ ਦਾ ਪਰਚਾ ਦਰਜ ਹੋਵੇ।
ਅ, ਵਿੰਡਲ ਜੀ, ਉਹਨਾਂ ਨੇ ਹੁਣ ਅ, ਜਿਹੜਾ ਤੁਸੀਂ ਧੌਣ ਦੇ ਵਿੱਚ ਕੀਲੇ ਦੀ ਗੱਲ ਕਰਦੇ ਹੋ, ਉਹ ਲੱਗਦਾ ਨਿਕਲ ਗਿਆ ਕਿ ਉਹਨਾਂ ਨੇ ਆਪਣੀ ਪਰਸਨਲ ਵੈਬਸਾਈਟ ਦੇ ਉੱਤੇ ਇੱਕ ਮਾਫੀਨਾਮਾ ਮੰਗਿਆ ਜੀ।
ਦੇਖੋ, ਇਦਾਂ ਮਾਫੀ ਮੰਗਣ ਨੂੰ ਤਾਂ ਸਾਰੇ ਜਣੇ ਪਹਿਲਾਂ ਕਹਿ ਦਿੰਦੇ ਆ ਕੁਛ ਨਾ ਕੁਛ, ਮੁੜ ਕੇ ਮਾਫੀਆਂ ਮੰਗ ਲੈਂਦੇ ਆ। ਅਹ ਜਦੋਂ ਸੁਨੀਲ ਜਾਖੜ ਨੇ ਵੀ, ਜਦੋਂ ਸਾਡੇ ਅਹ ਚੰਨੀ ਸਾਹਿਬ ਜੀ ਮੁੱਖ ਮੰਤਰੀ ਸੀਗੇ, ਉਦੋਂ ਸੁਨੀਲ ਜਾਖੜ ਨੇ ਵੀ ਅਹ ਜੁੱਤੀ ਮਾਰਨ ਦੀ ਗੱਲ ਉਹਨੇ ਕਹੀ ਸੀ। ਹੋਰ ਵੀ ਜਿਹੜਾ ਬਾਜਵਾ ਵੀ ਆਏ, ਤਿੰਨ ਚਾਰ ਜਣੇ ਆ ਜਿਹੜੇ ਕਾਂਗਰਸ ਨੂੰ ਜਿਹੜੇ ਕਮਜ਼ੋਰ ਕਰ ਰਹੇ ਆ। ਇੱਕ ਤਾਂ ਆਪਾਂ ਸਮਝਦੇ ਕਿ ਜਿਹੜੇ ਦਲਿਤ ਸਮਾਜ ਆ, ਉਹ ਕਾਂਗਰਸ ਦੀ ਰੀੜ੍ਹ ਦੀ ਹੱਡੀ ਆ, ਤੇ ਇੱਕ ਪਾਸੇ ਅਸੀਂ ਜਿਹੜਾ ਦਲਿਤ ਸਮਾਜ ਆ ਉਹਨੂੰ ਅਸੀਂ ਬਹੁਤ ਨੀਵਾਂ ਦਿਖਾ ਰਹੇ ਆ। ਜਾਤੀਵਾਦ ਯਾਨੀ ਕਿ ਆਪਾਂ ਤਾਂ ਇਹੀ ਕਵਾਂਗੇ ਉਹ ਫੈਲਾ ਰਹੇ ਆ ਜੀ।
ਅ, ਇਸ ਮਸਲੇ ਦੇ ਵਿੱਚ ਅ, ਜਿਹੜੀ ਅ, ਤੁਹਾਡੇ ਵੱਲੋਂ, ਤੁਹਾਡੀ ਸੰਸਥਾ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਇਹ ਦੇਖੋ, ਅਗਰ ਮੈਂ ਤਾਂ ਇਹੀ ਕਹੂੰਗਾ ਕਿ ਜੇ ਉਹਨਾਂ ਨੇ ਜਾਣੀ ਕਿ ਪੰਜ ਸੱਤ ਦਿਨਾਂ ਦੇ ਵਿੱਚ ਸਾਡੇ ਜੋ ਪਾਵਨ ਬਾਲਮੀਕੀ ਤੀਰਥ ਅੰਮ੍ਰਿਤਸਰ ਆ, ਉੱਥੇ ਜਾ ਕੇ ਅਗਰ ਉਹ ਮਾਫੀ ਮੰਗਦੇ ਆ ਤੇ ਜਿਹੜਾ ਦਲਿਤ ਸਮਾਜ ਆ ਉਹਨਾਂ ਨੂੰ ਮਾਫ ਕਰੂਗਾ, ਨਹੀਂ ਤੇ ਜਿਹੜੀਆਂ ਹੋਰ ਵੀ ਸਾਰੀਆਂ ਜਥੇਬੰਦੀਆਂ, ਅੱਜ ਸਾਡੇ ਵਿੱਚ ਬਲਵਿੰਦਰ ਮਾਲੜੀ ਜੀ ਆ, ਪੰਜਾਬ ਸੂਬਾ ਪ੍ਰਧਾਨ ਨੇ, ਉਹ ਵੀ ਅਧਿਕਾਰ ਸੁਰੱਖਿਆ ਅ, ਸੈਨਾ ਦੇ ਸਰਪੰਚ ਹੈਗੇ ਆ, ਜਗਰੂਪ ਸੱਭਰਵਾਲ ਜੀ ਬੜਾ ਸਲਾਮ ਤੋਂ, ਬਰਿੰ- ਬਰਿੰਦਰ ਕੁਮਾਰ ਜੀ ਆ ਜਨਰਲ ਸੈਕਟਰੀ, ਰੋਹਿਤ ਲੋਹਗੜੀਆ ਵਾ, ਇਹ ਸਾਰੇ ਜਣੇ ਅਸੀਂ ਇਕੱਠੇ ਹੋਏ ਆ। ਅਗਰ ਨਹੀਂ ਹੋਊ ਤਾਂ ਅਸੀਂ ਵੀ ਕੋਈ ਇਦਾਂ ਦਾ ਅੰਦੋਲਨ ਛੇੜਾਂਗੇ ਅ, ਜਿਹੜਾ ਕਿ ਉਹਦੇ ਉੱਤੇ ਪਰਚਾ ਐਸਸੀ ਐਸਟੀ ਐਕਟ ਦੇ ਤਹਿਤ ਪਰਚਾ ਦਰਜ ਹੋਵੇ, ਅਗਰ ਉਹ ਮਾਫੀ ਨਹੀਂ ਮੰਗਦਾ ਤਾਂ।
ਅ, ਬਿਲਕੁਲ ਜੀ, ਅਧਿਕਾਰ ਅ, ਭਗਵਾਨ ਵਾਲਮੀਕ ਅਧਿਕਾਰ ਸੁਰੱਖਿਆ ਸੈਨਾ ਦੇ ਜਿਹੜੇ ਸੂਬਾ ਪ੍ਰਧਾਨ ਆ ਬਲਵਿੰਦਰ ਮਾਲੀ ਜੀ, ਉਹ ਵੀ ਸਾਡੇ ਨਾਲ ਆ। ਹਾਂਜੀ ਮਾਲੀ ਸਾਹਿਬ, ਮਾਫੀ ਲੋਕ ਪਹਿਲਾਂ ਤਾਂ ਬੇਅਦਬੀ ਕਰਦੇ ਆ, ਬਾਅਦ ਵਿੱਚ ਮਾਫੀ ਮੰਗਦੇ ਆ, ਤੇ ਹੁਣ ਰਾਜਾ ਵੜਿੰਗ ਨੇ ਵੀ ਆਪਣੀ ਜਿਹੜੀ ਪਰਸਨਲ ਜਿਹੜੀ ਵੈਬਸਾਈਟ ਆ ਉਹਦੇ ਉੱਤੇ ਮਾਫੀ ਮੰਗੀ ਆ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਪਹਿਲਾਂ ਸਭ ਤੋਂ ਪ੍ਰੈਸ ਦਾ ਹੀ ਬਹੁਤ ਧੰਨਵਾਦ ਆ ਜਿਨ੍ਹਾਂ ਨੇ ਸਾਡੀ ਗੱਲ ਪੂਰੇ ਵਰਲਡ ਤੱਕ ਲੈ ਕੇ ਜਾਣੀ ਆ। ਕੁਝ ਦਿਨ ਪਹਿਲਾਂ ਮੈਂ ਇੱਕ ਵੀਡੀਓ ਦੇਖਦਾ ਸੀ ਜਿਹਦੇ ਵਿੱਚ ਰਾਜਾ ਵੜਿੰਗ ਨੇ ਕਿਹਾ ਵੀ ਇਹਦਾ ਰੰਗ ਕਾਲਾ ਆ, ਇਹ ਪੱਠੇ ਵੱਢਦਾ ਸੀ, ਇਹ ਪੱਠੇ ਪਾਉਂਦਾ ਸੀ। ਮੈਂ ਰਾਜਾ ਵੜਿੰਗ ਨੂੰ ਇੱਕੋ ਗੱਲ ਕਹਿਣੀ ਚਾਹੁੰਦਾ ਆ ਤੂੰ ਕਹਿੰਦਾ ਇਹਦਾ ਰੰਗ ਕਾਲਾ ਸੀ ਤੇ ਇਹਨੂੰ ਕਾਂ- ਕਾਂਗਰਸ ਪਾਰਟੀ ਨੇ ਆਹ ਅਹੁਦਾ ਦਿੱਤਾ ਸੀ। ਕਾਂਗਰਸ ਪਾਰਟੀ ਇਹਨੂੰ ਚੌਕੀਦਾਰ ਨਹੀਂ ਲਾ ਸਕਦੀ। ਇਹ ਆਪਣੀ ਪੜ੍ਹਾਈ ਸਦਕੇ ਆਪਣੀਆਂ ਡਿਗਰੀਆਂ ਲੈ ਕੇ ਇੱਥੋਂ ਤੱਕ ਇਸ ਇਸ- ਇਸ ਬੰਦੇ ਨੇ ਸੰਘਰਸ਼ ਕੀਤਾ, ਠੀਕ ਹੈ। ਇਹ ਅੱਜ ਰਾਜਾ ਬੜਿੰਗਾ ਪਤਾ ਨਹੀਂ ਬੜਿੰਗਾ ਕੜੇਂਗਾ, ਸਾਨੂੰ ਪਤਾ ਨਹੀਂ ਕੀ ਕਰਿਆ ਜਿਹੜਾ ਸਾਡੇ ਰਹਿਬਰਾਂ ਦੇ ਅਹ, ਬਾਰੇ ਇਦਾਂ ਦੀਆਂ ਗੱਲਾਂ ਬੋਲ ਰਿਹਾ ਆ। ਇਹ ਸਾਡੇ ਬੜਾ ਇਸ ਚੀਜ਼ ਨੂੰ ਬੜਾ ਤਕਲੀਫ ਹੋਈ ਆ, ਠੀਕ ਹੈ। ਇਹ ਤੇ ਪੂਰੀ ਬਣਦੀ ਕਾਰਵਾਈ ਕੀਤੀ ਜਾਣੀ ਚਾਹੀਦੀ ਆ।
ਅਹ ਮਾਲਵੀ ਸਾਹਿਬ ਨੇ ਮਾਫੀ ਵੀ ਮੰਗੀ ਹੈ।
ਮਾਫੀ ਇਦਾਂ ਨਹੀਂ ਜੀ ਮੰਗ ਮੰਗਣੀ, ਮਾਫੀ ਮੰਗਣੀ ਆ ਤੇ ਸਾਡੇ ਉੱਥੇ ਇੱਕ ਆਸ਼ਰਮ ਆ ਪ੍ਰਮਾਤਮਾ ਵਾਲਮੀਕੀ ਮਹਾਰਾਜ ਦਾ, ਉੱਥੇ ਜਾ ਕੇ ਮਾਫੀ ਮੰਗੇ ਤਾਂ ਫੇਰ ਮਾਫ ਕੀਤਾ ਜਾਊਗਾ, ਨਹੀਂ ਤਾਂ ਅਸੀਂ ਪੂਰਾ ਸੰਘਰਸ਼ ਕਰਾਂਗੇ।
ਜੀ।
ਹਾਂਜੀ।
ਤੇ ਦੂਸਰੀ ਗੱਲ ਇਹ ਆ ਸਰ, ਅਹ, ਜਿਹੜੇ ਅਹ, ਸਰਦਾਰ ਬੂਟਾ ਸਿੰਘ ਜੀ ਮਰਹੂਮ ਗ੍ਰਹਿ ਮੰਤਰੀ ਸੀਗੇ, ਉਹਨਾਂ ਕੋਲ ਡਿਗਰੀਆਂ ਸੀਗੀਆਂ, ਉਹਨਾਂ ਨੇ ਐਮਏ ਕੀਤੀ ਸੀ, ਬੀਏ ਆਨਰ ਕੀਤਾ ਸੀਗਾ, ਠੀਕ ਆ ਜੀ, ਪੀਐਚਡੀ ਕੀਤੀ ਸੀਗੀ, ਤੇ ਉਹ ਅਹ, ਕਹਿ ਰਿਹਾ ਕਿ ਉਹ ਪੱਠੇ ਪਾ ਰਿਹਾ।
ਨਹੀਂ, ਦੇਖੋ, ਉਹਨਾਂ ਦੀ ਜਿਹੜੀ ਸੋਚਣੀ ਆ ਉਹ ਸਾਡੇ ਦਲਿਤਾਂ ਦੇ ਪ੍ਰਤੀ ਜਿਹੜੀ ਆ ਇਹ ਅ, ਜਿਹੜੀ ਆ ਜਿਹੜਾ ਵੀ ਕਾਂਗਰਸ ਦੀ ਆ ਬਹੁਤ ਮਾੜੀ ਆ। ਜਾਣੀ ਕਿ ਉਹਨੇ ਉਹ ਉਹ ਤਾਂ ਬੜਾ ਪੜ੍ਹਿਆ ਲਿਖਿਆ ਸੀਗਾ, ਉਹਨੇ ਪੀ ਐਚ ਡੀ ਕੀਤੀ ਸੀ, ਐਮ ਏ ਕੀਤੀ ਸੀ, ਹੋਰ ਵੀ ਬਹੁਤ ਸਾਰੀਆਂ ਡਿਗਰੀਆਂ ਸੀਗੀ। ਉਹ ਤਾਂ ਸੰਵਿਧਾਨ ਦੀ ਬਦੌਲਤ ਉਹਨੂੰ ਜਿਹੜਾ ਕਿ ਉਹ ਅ, ਆਪਾਂ ਉਹਨੂੰ ਜਿਹੜਾ ਵਾ ਉਹ ਲਾਇਆ ਗਿਆ ਸੀ ਉਹਨਾਂ ਨੂੰ ਜਾਣੀ ਕਿ ਜੀ, ਅ, ਤੇ ਉਹਨਾਂ ਨੂੰ ਅ, ਅ, ਇੱਕ ਦੋ ਵਾਰੀ ਉਹ ਮੁੱਖ ਮੰਤਰੀ ਵੀ ਬਣਨ ਲੱਗੇ ਲੱਗੇ ਬਣਦੇ ਬਣਦੇ ਰਹਿ ਗਏ ਆ।
ਜੀ।
ਜਦੋਂ ਉੱਨੀ ਸੌ ਬਾਹਠ ਤਰੇਹਠ ਚੌਂਹਠ ਪੈਂਹਠ ਦੀਆਂ ਗੱਲਾਂ, ਯਾਨੀ ਕਿ ਜਦੋਂ ਸਾਡੇ ਸਮੇਂ ਤੋਂ ਪਹਿਲਾਂ ਦੀਆਂ, ਅਸੀਂ ਪੜ੍ਹਿਆ ਉਹਨਾਂ ਨੂੰ ਕਿ ਉਹ ਯਾਨੀ ਕਿ ਕਾਬਲ ਸੀਗੇ, ਬਹੁਤ ਕਾਬਲੇ ਤਾਰੀਫ ਸੀਗੇ ਤੇ ਇੰਦਰਾ ਗਾਂਧੀ ਦੇ ਬਹੁਤ ਨਜ਼ਦੀਕ ਸੀਗੇ। ਯਾਨੀ ਕਿ ਇੰਦਰਾ ਗਾਂਧੀ ਵੀ ਚਾਹੁੰਦੀ ਸੀ ਉਹਨੂੰ ਪੰਜਾਬ ਦਾ ਮੁੱਖ ਮੰਤਰੀ ਬਣਾਉਣਾ। ਚਲੋ ਕਈ ਵਾਰੀ ਅ, ਕਮੀਆਂ ਪੇਸ਼ੀਆਂ ਹੋ ਜਾਂਦੀਆਂ ਪਾਰਟੀ ਦੇ ਵਿੱਚ, ਯਾਨੀ ਕਿ ਨਹੀਂ ਅ, ਚੋਣ ਸਹੀ ਤਰੀਕੇ ਨਾਲ ਜਿੱਤ ਪਾਏ ਹੋਣੇ ਹੋਰ ਵੀ ਜਾਣੀ ਜਿਹੜੇ ਐਮਐਲਏ ਆ, ਪਰ ਜਾਣੀ ਕਿ ਉਹ ਤਾਂ ਇੱਕ ਪੜ੍ਹੇ ਲਿਖੇ ਸੀ, ਉਹਨਾਂ ਨੂੰ ਸੰਵਿਧਾਨ ਦੀ ਬਦੌਲਤ ਜਿਹੜਾ ਵਾ ਉਹ ਇੰਡੀਆ ਦਾ ਲਾਇਆ ਗਿਆ ਸੀਗਾ, ਜਾਣੀ ਕਿ ਕੋਈ ਏਦਾਂ ਦੀ ਗੱਲ ਨਹੀਂ ਜੀ।
ਅਹ, ਕਹਿ ਸਕਦੇ ਹਾਂ ਕਿ ਇਹ ਪੂਰੇ ਦੇਸ਼ ਦੇ ਵਿੱਚ ਜਾਤ ਪਾਤ ਦਾ ਜਿਹੜਾ ਮੁੱਦਾ ਆ ਉਹ ਉਛਾਲਿਆ ਜਾ ਰਿਹਾ। ਕੀ ਲੱਗਦਾ ਇਹ ਇਹ ਕਿਹਦੀ ਚਾਲ ਹੋ ਸਕਦੀ ਹੈ?
ਮੈਂ ਰਾਜਾ ਵੜਿੰਗ ਜੀ ਇੱਕ ਇੱਕ ਬੇਨਤੀ ਕਰਨੀ ਚਾਹੁੰਦਾ ਆ। ਇਹ ਕਹਿੰਦੇ ਸੀ ਨਾ ਵੀ ਪੱਠੇ ਵੱਢਦਾ, ਪੱਠੇ ਪਾਉਂਦੇ, ਰੰਗ ਕਾਲਾ। ਮੇਰਾ ਕਹਿੰਦਾ ਖਿਆਲ ਹੈ ਵੀ ਇੰਨੀਆਂ ਕੁ ਡਿਗਰੀਆਂ ਸੀ ਇਹਨਾਂ ਦੇ ਕੋਲ, ਇਹ ਤਾਂ ਇੱਕ ਰਾਈਬਰ ਸੀ ਸਾਡੇ ਸਮਾਜ ਦੇ। ਹਾਂਜੀ, ਪਹਿਲਾਂ ਮੈਂ ਇੱਕ ਗੱਲ ਪੁੱਛਣੀ ਚਾਹੁੰਦਾ ਆ ਰਾਜਾ ਵੜਿੰਗ ਨੂੰ, ਤੂੰ ਕਦੋਂ ਦੇਖਿਆ ਤੇ ਇਹਨੂੰ ਪੱਠੇ ਵੱਢਦੇ ਜਾਂ ਪੱਠੇ ਪਾਉਂਦਾ? ਕਦੀ ਮੇਰਾ ਖਿਆਲ ਆ ਵੀ ਤੇਰਾ ਤੇ ਜਨਮ ਹੀ ਹੁਣ ਹੋਇਆ ਹੋਣਾ ਇਹਨਾਂ ਤੋਂ ਬਾਅਦ। ਤੇਰਾ ਪਿਓ ਵੀ ਇਹਦੀ ਰੀਸ ਨਹੀਂ ਸੀ ਕਰ ਸਕਦਾ ਜਿਹੋ ਜਿਹਾ ਕੰਮ ਉਸ ਬੰਦੇ ਨੇ ਕੀਤਾ ਸੀ। ਸਮਾਜ ਨੂੰ ਇੱਥੋਂ ਤੱਕ ਲਿਜਾਣ ਵਾਲਾ ਸਾਡਾ ਉਹ ਰਾਈਬਰ ਸੀ, ਉਹ ਵੀ ਸਾਡਾ ਰਾਈਬਰ ਹੀ ਸੀ ਜਿਸ ਬੰਦੇ ਨੇ ਵਾਲਮੀਕੀ ਸਮਾਜ ਦਾ ਇੱਕ ਨਾਂ ਉੱਚਾ ਕੀਤਾ।
ਜੀ ਹਾਂਜੀ ਸਰ, ਮੈਂ ਗੱਲ ਕਰ ਰਿਹਾ ਸੀਗਾ ਕਿ ਜਿਹੜਾ ਅ, ਪੂਰੇ ਦੇਸ਼ ਵਿੱਚ ਜਾਤ ਪਾਤ ਦੇ ਮੁੱਦੇ ਨੂੰ ਉਛਾਲਿਆ ਜਾ ਰਿਹਾ, ਡਾਕਟਰ ਬੀ ਆਰ ਅੰਬੇਦਕਰ ਸਾਹਿਬ ਬਾਰੇ ਕੋਈ ਅ, ਵਕੀਲ ਹੈ ਮਿਸ਼ਰਾ, ਉਹਦੇ ਵੱਲੋਂ ਵੀ ਬੜਾ ਭੱਦਾ ਪ੍ਰਚਾਰ ਕੀਤਾ ਜਾ ਰਿਹਾ। ਉਸ ਮਸਲੇ ਦੇ ਉੱਤੇ ਅ, ਪੰਜਾਬ ਦੇ ਵਿੱਚ ਇਹੋ ਜਿਹੀਆਂ ਘਟਨਾਵਾਂ ਹੋਣੀਆਂ ਬੜੀ ਮੰਦਭਾਗੀ ਘਟਨਾ, ਕੀ ਕਹਿਣਾ ਚਾਹੋਗੇ?
ਦੇਖੋ, ਜੋ ਵੀ ਆ, ਮ, ਦਲਿਤ ਸਮਾਜ ਦੇ ਜਾਂ ਜਿਹੜੇ ਵੀ ਲੀਡਰ ਆ ਜਾਂ ਉਹਨਾਂ ਦੇ ਰਹਿਬਰ ਆ, ਆਏ ਦਿਨ ਆਪਾਂ ਦੇਖਦੇ ਹਾਂ ਕਿ ਸੋਸ਼ਲ ਮੀਡੀਆ ਦੇ ਉੱਤੇ ਉਹਨਾਂ ਨੂੰ ਅਹ, ਗਲਤ ਮਲਤ ਬੋਲਿਆ ਜਾਂਦਾ ਉਹਨਾਂ ਦੇ ਪ੍ਰਤੀ, ਯਾਨੀ ਕਿ ਜਿਹੜੇ ਇੱਧਰ ਜੱਟਵਾਦ ਹੈ ਜਿਹੜਾ ਜਿਹੜਾ ਜਾਣੀ ਕਿ ਇੱਧਰ ਦੇ ਬੜੇ ਵੱਡੀਆਂ ਪਾਰਟੀਆਂ ਦੇ ਵਿੱਚ ਮਗਰਮੱਛ ਬੈਠੇ ਆ। ਅਗਰ ਜਿੱਦਾਂ ਅਹ, ਕਾਂਗਰਸ ਦੇ ਵਿੱਚ ਇਹ ਰਾਜਾ ਵੜਿੰਗ ਲਾ ਲਓ, ਸੁਨੀਲ ਜਾਖੜ ਹੁਣ ਤਾਂ ਚਲੋ ਚੱਲ ਗਿਆ ਉਧਰ ਬੀਜੇਪੀ ਦੇ ਵਿੱਚ, ਤੇ ਉਹ ਬਾਜਵਾ, ਪ੍ਰਤਾਪ ਬਾਜਵਾ, ਇਹ ਜਾਣੀ ਕਿ ਦਲਿਤ ਸਮਾਜ ਨੂੰ ਨਾ ਤਾਂ ਅੱਗੇ ਆਉਣ ਦੇਣਾ ਚਾਹੁੰਦੇ ਆ। ਇਹੀ ਮੈਂ ਤਾਂ ਇਹੀ ਸਮਝੂਗਾ ਜਾਤੀਵਾਦ ਜਿਹੜਾ ਇਹੀ ਫੈਲਾਉਂਦੇ ਆ ਜ਼ਿਆਦਾ, ਜਾਣੀ ਕਿ ਜਿਹੜਾ ਵਾ।
ਅਹ ਬਿਲਕੁਲ ਅ, ਅ, ਵਿੰਡਲ ਜੀ, ਅ, ਜਿਹੜੇ ਅ, ਸਾਡੇ ਸਮਾਜ ਦੇ ਲੋਕ ਨੇ, ਵਾਲਮੀਕ ਸਮਾਜ ਦੇ ਲੋਕ ਨੇ, ਉਹ ਵੀ ਤਾਂ ਇਹਨਾਂ ਪਾਰਟੀਆਂ ਵਿੱਚ ਆ, ਉਹ ਕਿਉਂ ਨਹੀਂ ਬੋਲਦੇ?
ਪਰ ਹੁਣ ਕੀ ਕਹੀਏ, ਜਿੱਦਾਂ ਇਹਨਾਂ ਦੇ ਉਹਨਾਂ ਨੇ ਉਹ ਲਗਾਮ ਨੱਥ ਜਿਹੜੀ ਪਾਈ ਹੋਈ ਆ, ਜਿੱਦਾਂ ਆਪਾਂ ਅ, ਪਾਉਂਦੇ ਆ ਤੇ ਉਹ ਆਪਾਂ ਜਿਸ ਪਾਸੇ ਨੂੰ ਖਿੱਚਾਂਗੇ ਤੇ ਇਹ ਇਹਨਾਂ ਨੇ ਉਸ ਪਾਸੇ ਨੂੰ ਜਾਣਾ। ਇਹਨਾਂ ਨੂੰ ਜਾਣੀ ਕਿ ਸਮਾਜ ਦੇ ਨਾਲ ਕੋਈ ਲੈਣਾ ਦੇਣਾ ਨਹੀਂ। ਮੈਂ ਤਾਂ ਇਹੀ ਕਹੂੰਗਾ ਜਿਹੜੇ ਵੀ ਐਦਾਂ ਰਾਜਨੀਤਿਕ ਪਾਰਟੀਆਂ ਦੇ ਵਿੱਚ ਵੜੇ ਹੋਏ ਆ।
ਅ, ਤਰਨਤਾਰਨ ਸਾਹਿਬ ਦੇ ਵਿੱਚ ਜਿਹੜਾ ਜਿਮਨੀ ਚੋਣ ਹੋ ਰਹੀ ਆ, ਇਸ ਬਿਆਨ ਦੇ ਨਾਲ ਅ, ਤੁਹਾਨੂੰ ਕੀ ਲੱਗਦਾ ਕਿ ਕੋਈ ਅਸਰ ਹੋਏਗਾ?
ਜਾਣੀ ਕਿ ਉਹ- ਹਾਂਜੀ ਹਾਂਜੀ ਬਿਲਕੁਲ ਕਾਂਗਰਸ ਹਰੇਗੀ। ਜਿਹੜੀ ਆ ਕਾਂਗਰਸ ਜਿਹੜੀ ਆ ਉਹ ਜਾਣੀ ਕਿ ਬਿਲਕੁਲ ਉੱਥੇ ਜਿਹੜਾ ਰਾਜਾ ਵੜਿੰਗ ਦੇ ਬਿਆਨ ਦੇ ਨਾਲ ਉਹਨੂੰ ਕਾਂਗਰਸ ਨੂੰ ਬਹੁਤ ਵੱਡਾ ਨੁਕਸਾਨ ਹੋਊਗਾ। ਜਾਣੀ ਕਿ ਮੈਂ ਤਾਂ ਚਾਹੁੰਦਾ ਕਿ ਇਹਨੂੰ, ਮੈਂ ਤਾਂ ਟਵੀਟ ਕਰਕੇ ਵੀ ਕਹੂੰਗਾ ਅਮ, ਜਿਹੜੇ ਰਜ- ਰਜੀ- ਰਾਜੀਵ ਗਾਂਧੀ ਜੀ ਆ ਉਹਨਾਂ ਨੂੰ, ਅ, ਸੱਚ ਰਾਹੁਲ ਗਾਂਧੀ ਜੀ, ਸੌਰੀ, ਰਾਹੁਲ ਗਾਂਧੀ ਨੂੰ ਕਹੂੰਗਾ ਕਿ ਇਹਨਾਂ ਨੂੰ ਪਾਰਟੀ ਦੇ ਪੰਜਾਬ ਪ੍ਰਧਾਨ ਦੇ ਅਹੁਦੇ ਤੋਂ ਖਾਰਜ ਕੀਤਾ ਜਾਵੇ ਤਾਂ ਕਿ ਕੋਈ ਦਲਿਤ ਸਮਾਜ ਦਾ ਜਿਹੜਾ ਪ੍ਰਧਾਨ ਹੈ, ਜਿਹੜਾ ਪੰਜਾਬ ਦਾ ਪ੍ਰਧਾਨ ਲਗਾਇਆ ਜਾਵੇ ਜੀ।
ਅ, ਸ਼ੁਕਰੀਆ ਜੀ। ਬਿਲਕੁਲ ਜੀ, ਸਾਡੇ ਅ, ਨਕੋਦਰ ਦੇ ਵਿੱਚ ਵੀ ਜਿੰਨੀਆਂ ਵੀ ਸੰਸਥਾਵਾਂ, ਉਹਨਾਂ ਵਿੱਚ ਰੋਸ ਦੀ ਲਹਿਰ ਆ ਔਰ ਮੰਗ ਕੀਤੀ ਜਾ ਰਹੀ ਆ ਕਿ ਇਹ ਇਹੋ ਜਿਹੇ ਜਿਹੜੇ ਲੀਡਰ ਨੇ ਔਰ ਖਾਸ ਕਰਕੇ ਜਿਹੜੇ ਕੌਮ ਦੇ ਲੀਡਰ ਨੇ, ਉਹਨਾਂ ਨੂੰ ਵੀ ਬੋਲਣਾ ਚਾਹੀਦਾ। ਕੈਮਰਾ ਪਰਸਨ ਆਕਾਸ਼ ਦੇ ਨਾਲ ਸੁਖਵਿੰਦਰ ਸੋਹਲ, Dainik Savera ਟੀਵੀ, ਨਕੋਦਰ।